क्या नाम है जी आपका?
मेरा नाम है फूलचंद।
कहाँ पर रहते हो आप?
मैं तो यहीं पट्टी रहता हूँ।
क्या हुआ जो आग लगी झुग्गियों में?
सर, हम लोग सो गए थे 1 बजे राती, तो मेरा सड्डू जगा, कहता, "सड्डू जागो, बदमाश आया।" मैं जगा, केवाड़ी गेट खोला तो देखता आग के गोला ही आ रहा है उधर से। फिर मैं बच्चे के लिया, फिर बाहर हो गए कि नहीं बचेंगे आप। फिर मैं भाग गया, तो फिर दोबारा आया तो मेरा आग लपट लिया। फिर मैं किसी तरह से एक रिक्शे बचा दिया। दूसरे मोबाइल रिक्शे बचाने आया तो वो भी आग में चले नुकसान हो गया सबसे ज़्यादा मेरा, ठीक है, कम से कम 2 लाख के सामान मेरा जल गया और पैसे भी था, वो भी जल गया।
कितना नुकसान हो गया अब तक? सारा कुछ जल गया।
हाँ, कल भी राशन पानी खरीदे तो वो भी जल गया। और पंडे पुंडे सड़े लपट गया नीचे, चपटा हो गया और कुछ नहीं बचा। जो कपड़ा है शरीर में वही है और कुछ नहीं।
ਜੀ, ਵੀਰ ਜੀ, ਕੀ ਨਾਂ ਆਪਣਾ ਜੀ?
ਮੇਰਾ ਨਾਂ ਜੀ ਹੀਰਾ ਭੁੱਲਰ।
ਭੁੱਲਰ ਸਾਹਿਬ, ਅੱਜ ਝੁੱਗੀਆਂ ਦੇ ਵਿੱਚ ਅੱਗ ਲੱਗੀ ਹੈ ਪੱਟੀ ਰੇਲਵੇ ਸਟੇਸ਼ਨ ਤੇ, ਤੁਸੀਂ ਆਮ ਆਦਮੀ ਪਾਰਟੀ ਵੱਲੋਂ ਆਏ ਹੋ, ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਮਦਦ ਕਰ ਰਹੇ ਹੋ ਇਹਨਾਂ ਦੀ?
ਪਹਿਲਾਂ ਤਾਂ ਮੈਂ ਇਹ ਗੱਲ ਕਹਿਣਾ ਚਾਹੁੰਦਾ, ਸਾਡੇ ਪੱਟੀ ਸ਼ਹਿਰ ਦੇ ਸਟੇਸ਼ਨ ਦੇ ਲਾਗੇ ਸਾਡੇ ਵੀਰ ਇਹ ਝੁੱਗੀਆਂ ਵਾਲੇ, ਇਹ ਆਪਦਾ ਕੂੜਾ ਕਰਕਟ ਇਕੱਠਾ ਕਰਕੇ ਰੋਜੀ ਰੋਟੀ ਕਮਾਉਂਦੇ ਸੀ। ਰਾਤ ਕਿਸੇ ਕਾਰਨਾਂ ਕਰਕੇ ਪਤਾ ਨਹੀਂ ਅੱਗ ਲੱਗ ਗਈ, ਜੋ ਵੀ ਇਹਨਾਂ ਦਾ ਸਾਰਾ ਨੁਕਸਾਨ ਹੋ ਗਿਆ, ਕੱਪੜੇ ਵੀ, ਜੋ ਪੈਸਾ ਸੀ, ਚਲੋ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਬਾਕੀ ਇਹਨਾਂ ਦਾ ਸਾਰਾ ਕੁਝ ਨੁਕਸਾਨ ਹੋ ਗਿਆ, ਕੱਪੜੇ ਕੁੱਪੜੇ ਵੀ ਜਲ ਗਏ, ਸਾਰਾ ਕੁਝ ਹੋ ਗਿਆ। ਬਾਕੀ ਸਰਦਾਰ ਲਾਲਜੀਤ ਸਿੰਘ ਵੱਲੋਂ ਇਹ ਮੈਸੇਜ ਲਾਇਆ ਗਿਆ ਵੀ ਜੋ ਵੀ ਇਹਨਾਂ ਦੀ ਮਦਦ ਬਣਦੀ ਹੋਊਗੀ, ਜੋ ਵੀ ਰਾਸ਼ਨ, ਰੋਟੀ, ਪਾਣੀ, ਜੋ ਵੀ ਸਾਰਾ ਕੁਝ ਕਰਕੇ ਦੇਵਾਂਗੇ।
ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਮ ਗੁਰਦੇਵ ਸਿੰਘ ਜੀ, ਫਾਇਰਮੈਨ ਪੱਟੀ ਪੰਜਾਬ, ਆਪਣਾ ਪੰਜਾਬ ਫਾਇਰ ਬ੍ਰਿਗੇਡ ਤੋਂ ਜੀ।
ਫਾਇਰ ਬ੍ਰਿਗੇਡ ਵੱਲੋਂ ਆਏ ਹੋ?
ਹਾਂਜੀ, ਹਾਂਜੀ।
ਵੀਰ ਜੀ, ਇੱਥੇ ਅੱਗ ਲੱਗੀ ਸੀ, ਤੁਸੀਂ ਕਿੰਨੀਆਂ ਕੁ ਸੇਵਾਵਾਂ ਦਿੱਤੀਆਂ ਇੱਥੇ?
ਸਰ, ਇੱਥੇ ਅੱਗ ਲੱਗੀ ਸੀ ਤਕਰੀਬਨ ਰਾਤ ਸਾਡੇ 1 ਤੋਂ 1:30 ਵਿੱਚ ਵਿੱਚ, ਠੀਕ ਹੈ। ਸਾਨੂੰ ਇਨਫੋਰਮੇਸ਼ਨ ਮਿਲੀ 2 ਵਜੇ। 2 ਵਜੇ ਜਦੋਂ ਸਾਨੂੰ ਪਤਾ ਲੱਗਾ ਕਿ ਅਸੀਂ 2 ਵਜੇ ਉਸੇ ਟਾਈਮ ਗੱਡੀਆਂ ਲੈ ਕੇ, ਕੁਝ ਅਸੀਂ ਗੱਡੀਆਂ ਉੱਥੋਂ ਤਰਨਤਾਰਨ ਤੋਂ ਬੁਲਾਈਆਂ, ਅੰਮ੍ਰਿਤਸਰ ਤੋਂ ਬੁਲਾਈਆਂ, ਤੇ ਇਹਨੂੰ ਜਿਹੜਾ ਅਸੀਂ ਹੁਣ ਤੱਕ ਵੀ ਦੇਖੋਗੇ, ਹੁਣ ਵੀ ਮਸਾਂ ਕੰਟਰੋਲ ਕੀਤਾ ਇਹਨੂੰ।
ਕਿੰਨੀ ਕੁ ਅੱਗ ਸੀ ਜਦੋਂ ਤੁਸੀਂ ਰਾਤੀ ਪਹੁੰਚੇ?
ਅੱਗ ਸਰ ਬਹੁਤ ਜ਼ਿਆਦਾ ਸੀ ਕਿ ਪਿੱਛੋਂ ਉਧਰੋਂ ਲੈ ਕੇ 130 30 ਫੁੱਟ ਜਿਵੇਂ ਜਿਵੇਂ ਸਫੈਦੇ ਉੱਚੇ ਆ, ਇੰਨੇ ਇੰਨੇ ਉੱਚੀਆਂ ਤਾਂ ਲਾਟਾਂ ਜਾਂਦੀਆਂ।
ਅੱਗ ਲੱਗਣ ਦੇ ਕਾਰਨ ਦਾ ਪਤਾ ਲੱਗ ਸਕਿਆ ਕੋਈ ਕਿ ਨਹੀਂ?
ਨਹੀਂ, ਇਹ ਕਾਰਨ ਪਤਾ ਨਹੀਂ ਲੱਗਾ।
ਕੋਈ ਇਦਾਂ ਕਹਿ ਰਿਹਾ।
ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ।
ਅੱਛਾ।
ਹਾਂਜੀ, ਤੇ ਉੱਥੇ ਸਾਰੇ ਮੁਲਾਜ਼ਮ, ਪੀਸੀਆਰ ਦੇ ਮੁਲਾਜ਼ਮ ਵੀ ਸੀ ਸਾਰੇ, ਪਰ ਰੈਸਟ ਹਾਊਸ ਤੋਂ ਵੀ ਆ ਗਏ ਸੀ। ਇਹ ਵੀ ਜਿਹੜੇ ਬੰਦੇ ਸਾਰੇ ਉੱਥੇ ਖੜੇ ਸੀ। ਤੇ ਜੇ ਕੋਈ ਜਾਣ ਬੁੱਝ ਕੇ ਐਲੀਗੇਸ਼ਨ ਲਾ ਰਿਹਾ ਵੀ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਪਹੁੰਚੀ, ਉਹਦਾ ਵੀ ਬਹੁਤ ਬਹੁਤ ਧੰਨਵਾਦ ਇਹਨਾਂ ਨਾਲ। ਤੇ ਜੋ ਹੋਇਆ ਵਿਚਾਰਿਆਂ ਦਾ ਨੁਕਸਾਨ ਹੋਇਆ, ਬਹੁਤ ਧੱਕਾ ਹੋਇਆ ਮਹਾਰਾਜ ਦੀ, ਚਲੋ ਜੋ ਇਹਨਾਂ ਦੀ ਕਿਸਮਤ ਸੀ ਵਿਚਾਰਿਆਂ ਦੀ ਤੇ ਹੋ ਗਿਆ। ਇਹ ਕਿਸੇ ਨੇ ਜਾਣ ਬੁੱਝ ਕੇ ਨਹੀਂ ਕੀਤਾ, ਕਿਸੇ ਦਾ ਜੀ ਨਹੀਂ ਕੀਤਾ। ਤੇ ਬਾਕੀ ਚਲੋ ਜਿਹੜੇ ਭਰਾ ਨੂੰ ਕੋਈ ਸ਼ੱਕ ਆ ਵੀ ਫਾਇਰ ਬ੍ਰਿਗੇਡ ਨਹੀਂ ਪਹੁੰਚੀ, ਇਹ ਇਹਨਾਂ ਦੇ ਖੜੇ ਆ ਜਿਹੜੇ ਇਹਨਾਂ ਦਾ ਮੁਖੀਆ ਜਿਹੜਾ, ਇਹ ਤੁਹਾਨੂੰ ਇਹਨਾਂ ਨੂੰ ਪੁੱਛੋ ਵੀ ਕੀ ਗੱਲ ਬਣੀ।
ਕਿੰਨੇ ਕੁ ਚਿਰ ਦੇ ਵਿੱਚ ਇੱਕ ਅੱਗ ਤੇ ਕਾਬੂ ਪਾਇਆ ਗਿਆ ਸੀ?
ਸਰ, ਅੱਗ ਤੇ ਅਜੇ ਤੱਕ ਹੁਣ ਆਹ ਤੁਹਾਡੇ ਸਾਹਮਣੇ ਵੇਖ ਲਓ, 2-3 ਘੰਟੇ ਦੇ ਵਿੱਚ ਵਿੱਚ ਮਤਲਬ ਕਾਬੂ ਪਾ ਲਿਆ, ਕਿਉਂਕਿ ਇਹ ਸਾਰਾ ਪਲਾਸਟਿਕ ਆ ਨਾ, ਵੇਖੋ ਇਹ ਪਲਾਸਟਿਕ ਆ, ਪਲਾਸਟਿਕ ਨੂੰ ਅੱਗ ਲੱਗੀ ਆ।
क्या नाम क्या आपका?
रामविलास हरिजन।
कहाँ रहते हो?
यही रेलवे स्टेशन के बगल में रहते हैं, यही सामने।
कैसे लगी आग ये?
ये रात 1 बजे लगा, हम लोग सभी सोए थे, हम लोग को ये नहीं पता कि कैसे ही आग लगा है। जब आग पूरा निकल गया, फिर यहाँ जब रोड़ा पड़ा, तब हम लोग उठ उठ के बाहर निकले। उस टाइम तो आग संभालने के लायक ही नहीं था। फिर हम लोग अपना बच्चे बुच्चे लेके सभी बाहर चले गए। सामान जो भी था हम लोग को, सारे झुग्गी के अंदर से सब कुछ सड़ गया है, बचा कुछ भी नहीं हम लोग को।
कितनी झुग्गी थी, कितने परिवार रह रहे थे यहाँ पर?
परिवार यहाँ कम से कम तो 400 या 500 परिवार था यहाँ, बच्चे बुच्चे सारे लेके। झुग्गी यहाँ 40-50 झुग्गी था यहाँ पे।
सारा सामान जल गया?
सारा सामान जल गया, कुछ नहीं बचा। रेड़े रिक्शे जो भी था सब कुछ जल गया है।
प्रशासन आया मौके पर?
हाँ जी, आया था, अभी आया है।
मदद कर रहे हैं आपकी?
हाँ जी, बोल रहा है मदद करेंगे, रोटी पानी भी बोला हम भिजवा देंगे।